ਹਾਂਜੀ, ਅਸੀਂ ਅੱਜ ਪਿੰਡ ਜਸਤਰਵਾਲ ਦੇ ਜੀ ਕੀਰਤਨ ਦਰਬਾਰ ਦੇ ਵਿੱਚ ਚੱਲ ਰਹੇ ਹਾਂ ਜੀ। ਜਿੰਨੀ ਕੁ ਸੇਵਾ ਸਾਡੇ ਕੋਲ ਹੋ ਰਹੀ ਅਸੀਂ ਕਰ ਰਹੇ ਹਾਂ। ਅਸੀਂ ਪੁੱਛਦੇ ਹਾਂ ਸੰਗਤਾਂ ਕੋਲ ਜਿਹੜੇ ਦਰਸ਼ਨ ਦਿਦਾਰੇ ਕਰ ਰਹੇ ਨੇ ਕਿ ਕਿੰਨਾ ਕੁ ਉਤਸ਼ਾਹ ਆ ਇਹਨਾਂ ਦੇ ਵਿੱਚ, ਕਿੰਨਾ ਕੁ ਹੋਰ ਅੱਗੇ ਵਧਣ ਦਾ ਯਤਨ ਕਰ ਰਹੇ ਨੇ। ਹਾਂਜੀ, ਕੀ ਨਾਮ ਜੀ ਆਪਣਾ?
ਬਖਸ਼ੀਸ਼ ਸਿੰਘ।
ਹਾਂਜੀ, ਕਿੰਨਾ ਉਤਸ਼ਾਹ ਹੈ ਜੀ ਤੁਹਾਡੇ ਕੋਲ ਅੱਜ ਦੇ ਵਿਰੋਧ ਕੀਰਤਨ ਦਾ?
ਮਹਾਰਾਜ ਬੜੀਆਂ ਖੁਸ਼ੀਆਂ ਨੇ, ਬਹੁਤ ਜ਼ਿਆਦੀਆਂ ਮਹਾਰਾਜ। ਜਿਹੜੇ ਜਸਰੌਲ ਪਾਲਕੀ ਸਾਹਿਬ ਆ ਰਹੇ ਨੇ, ਲੱਖ ਲੱਖ ਖੁਸ਼ੀਆਂ, ਲੱਖ ਲੱਖ ਵਧਾਈਆਂ ਨੇ, ਬਹੁਤ ਖੁਸ਼ੀਆਂ ਮਹਾਰਾਜ।
ਆਪਣੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬਾਰਡਰ ਤੇ ਬੈਠੇ ਆਪਣੇ ਹੱਕਾਂ ਲਈ?
ਕਿਸਾਨਾਂ ਦੀ ਮਹਾਰਾਜ ਮਹਾਰਾਜ ਚੜ੍ਹਦੀ ਕਲਾ ਹੋਵੇ, ਫਤਿਹ ਹੋਵੇ ਮਹਾਰਾਜ, ਤਾਂ ਘਰ ਨੂੰ ਜਿੱਤ ਕੇ ਆਉਣ ਮਹਾਰਾਜ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ ਜਿਨ੍ਹਾਂ ਨੇ ਆਪਣੇ ਬਿਆਨ ਜਿਹੜੇ ਆ ਦਰਜ ਕਰਵਾਏ। ਇਹ ਖੁਸ਼ ਗੁਰੂਆਂ ਦੀ ਹਾਜ਼ਰੀ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਇਹ ਬਿਆਨ ਜਿਹੜੇ ਦਰਜ ਹੋਣ। ਮਹਾਰਾਜ ਕਿਰਪਾ ਕਰੇ ਉਹ ਕਿਸਾਨ ਜਿਹੜੇ ਵਿਚਾਰੇ ਧਰਨਿਆਂ ਤੇ ਬੈਠੇ ਆ ਠੰਡ ਦੇ ਵਿੱਚ, ਠੰਡ ਦੇ ਵਿੱਚ, ਮੀਂਹਾਂ ਦੇ ਵਿੱਚ ਉੱਥੇ ਬੈਠੇ ਹੋਏ ਨੇ, ਮਹਾਰਾਜ ਕਿਰਪਾ ਕਰੇ ਆਪਣੇ ਹੱਕ ਲੈ ਕੇ ਵਾਪਸ ਆਉਣ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਪਿੰਡ ਜਸਤਰਵਾਲ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਕੱਢਿਆ ਗਿਆ। ਇਸ ਮੌਕੇ ਗ੍ਰੰਥੀ ਬਾਬਾ ਪ੍ਰਗਟ ਵੱਲੋਂ ਗੁਰੂ ਸਾਹਿਬ ਜੀ ਦੇ ਜੀਵਨ ਤੇ ਚਾਨਣਾ ਪਾਇਆ। ਧਰਨੇ ਤੇ ਬੈਠੇ ਕਿਸਾਨਾਂ ਲਈ ਵੀ ਅਰਦਾਸ ਬੇਨਤੀ ਕੀਤੀ ਤੇ ਸੰਗਤਾਂ ਦਾ ਧੰਨਵਾਦ ਕੀਤਾ। Report Gurpreet Sandhu Ajnala, cameraman Subeg Singh.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੋ ਰਹੀ ਆ ਤੁਹਾਡੀ ਜੈ ਜੈਕਾਰ।
ਬਾਹਰ ਖਲੋਤਾ ਮੈਂ ਜਾਂਦੇ ਤੁਸੀਂ ਆ ਮੈਂ ਚੱਲ ਗਿਆ ਆ ਗਿਆ ਬਸ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਦੇ ਵੱਲੋਂ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪੁਰਬ ਹਰ ਸਾਲ ਦੀ ਤਰ੍ਹਾਂ ਪਿੰਡ ਜਸਤਰਵਾਲ, ਉਮਰਪੁਰਾ, ਛੀਨਾ ਕਰਮ ਸਿੰਘ ਤੇ ਬਾਹਰ ਸੰਗਤਾਂ ਡੇਰਿਆਂ ਵਾਲੀਆਂ ਉਮਰਪੁਰੇ ਜਸਤਰਵਾਲ ਦੀਆਂ ਸੰਗਤਾਂ ਦੇ ਵੱਲੋਂ ਜੋ ਇਹ ਹਰ ਸਾਲ ਮਨਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪੁਰਬ ਮੁੱਖ ਰੱਖ ਕਰਕੇ ਸਾਰੀ ਸੰਗਤਾਂ ਦੇ ਬੜੇ ਸਹਿਯੋਗ ਦਿੱਤੇ ਜਾਂਦੇ ਨੇ। ਜੋ ਮੀਡੀਆ ਵਾਲੇ ਵੀਰ ਵੀ ਮੇਰੇ ਪਹੁੰਚੇ ਨੇ, ਇਹਨਾਂ ਦਾ ਬਹੁਤ ਧੰਨ ਧੰਨਵਾਦ ਹੈ, ਕਿਉਂਕਿ ਪਹਿਲਾਂ ਪੜਾਅ ਜਿਹੜੇ ਨੇ ਉਹ ਨਗਰ ਵਿੱਚ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਲਾਏ ਜਾਂਦੇ ਨੇ, ਕਿਉਂਕਿ ਬੜੀ ਏਕਤਾ ਦੇ ਪਿਆਰ ਨਾਲ ਇਹ ਸਾਰਾ ਸਮਾਗਮ ਜਿਹੜਾ ਸੰਗਤਾਂ ਮਨਾਉਂਦੀਆਂ ਨੇ। ਤੇ ਗੁਰੂ ਕਿਰਪਾ ਕਰਤਾ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਅਵਤਾਰ ਪੁਰਬ ਇਹ ਮਨਾਇਆ ਜਾਂਦਾ ਏ ਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਮਨਾਉਣਾ ਕਰਦੀਆਂ ਨੇ। ਗੁਰੂ ਦੇ ਪਿਆਰ ਵਾਲੀਆਂ ਸੰਗਤਾਂ ਨੇ ਸਾਰੀਆਂ ਡੇਰਿਆਂ ਵਾਲੀਆਂ ਸੰਗਤਾਂ, ਕਿਉਂਕਿ ਏਕਤਾ ਦੇ ਨਾਲ ਇਹ ਸਾਰਾ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪੁਰਬ ਜਿਹੜਾ ਹਰ ਸਾਲ ਮਨਾਇਆ ਜਾਂਦਾ ਏ। ਤੇ ਗੁਰੂ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਕਿਰਪਾ ਕਰਨ, ਮਿਹਰਾਂ ਭਰ ਕੇ ਆਪਣਾ ਹੱਥ ਰੱਖ ਲੈਣ, ਤੰਦਰੁਸਤੀਆਂ ਬਖਸ਼ਿਸ਼ ਕਰਨ। ਹੋਰ ਮੇਰੇ ਜਿਹੜੇ ਵੀੜੀ ਮੀਡੀਆ ਵਾਲੇ ਵੀਰ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਨੇ ਇੰਨਾ ਟਾਈਮ ਕੱਢ ਕਰਕੇ ਗੁਰੂ ਸਾਹਿਬ ਜੀ ਦੇ ਨਾਲ ਹਾਜ਼ਰੀਆਂ ਸੰਗਤਾਂ ਦੇ ਨਾਲ ਭਰੀਆਂ ਨੇ ਤੇ ਸੱਚੇ ਪਾਤਸ਼ਾਹ ਜੀ ਦਾ ਜਾਣੂ ਇਤਿਹਾਸ ਕਰਵਾ ਕਰਕੇ ਅੱਗੇ ਵਾਸਤੇ ਜੋ ਅਗਲਾ ਪ੍ਰਚਾਰ ਹੈ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਅਗਲੇ ਪੜਾਅ ਜਿਹੜੇ ਨੇ ਉੱਥੇ ਫਿਰ ਦੱਸਿਆ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।